ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ,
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 ਗੁਰਾਂ ਦੀ ਜੋਤੀ ਜਗਾਓ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਮੇਰੇ Guru Ravidass ਨੇ ਲੋਕੋ ਉਜੜੀ ਬਸਾਈ ਬਸਤੀ ਏ।
ਉਜੜੀ ਵਸਾਈ ਬਸਤੀ ਏ, ਉਜੜੀ ਵਸਾਈ ਬਸਤੀ ਏ।
ਇਹਦੇ ਅੱਗੇ ਖੜ ਨਹੀਂ ਸਕਦੀ, ਦੱਸੋ ਕਿਹੜੀ ਹਸਤੀ ਏ।
ਦੱਸੋ ਕਿਹੜੀ ਹਸਤੀ ਏ, ਦੱਸੋ ਕਿਹੜੀ ਹਸਤੀ ਏ।
ਰੱਬ Guru Ravidass ਹੈ ਸਾਡਾ,
ਰੱਬ Guru Ravidass ਹੈ ਸਾਡਾ,
ਰੱਬ Guru Ravidass ਹੈ ਸਾਡਾ।
ਰੱਬ Guru Ravidass ਹੈ ਸਾਡਾ।
ਜੈ ਜੈਕਾਰ ਬੁਲਾਓ, ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਬੀਬੀਆਂ ਨੂੰ ਵੀ ਬੇਨਤੀ ਮੇਰੀ, ਰੋਟੀ ਜਦੋਂ ਪਕਾਉਣੀ ਆ,
ਰੋਟੀ ਜਦੋਂ ਪਕਾਉਣੀ ਆ, ਰੋਟੀ ਜਦੋਂ ਪਕਾਉਣੀ ਆ,
ਧੰਨ ਧੰਨ Guru Ravidass ਜੀ ਕਹਿ ਕੇ ਬੇਲ ਤਵੇ ਤੇ ਪਾਉਣੀ ਆ।
ਵੇਲ ਤਵੇ ਤੇ ਪਾਉਣੀ ਆ, ਵੇਲ ਤਵੇ ਤੇ ਪਾਉਣੀ ਆ।
ਸਤਨਾਮ ਹਰ ਭੋਗ ਤੁਹਾਰੇ,
ਸਤਨਾਮ ਹਰ ਭੋਗ ਤੁਮਾਰੇ,
ਸਤਨਾਮ ਹਰ ਭੋਗ ਤੁਹਾਰੇ,
ਸਤਨਾਮ ਹਰ ਭੋਗ ਤੁਮਾਰੇ,
ਕਹਿ ਕੇ ਰੋਟੀ ਪਾਓ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਅਰਦਾਸ ਮੈਂ ਕਰਨੀ ਬੱਚਿਆਂ ਦਾ, ਜਦ ਕਰਨਾ ਹੋਵੇ ਮੰਗਣਾ,
ਕਰਨਾ ਹੋਵੇ ਮੰਗਣਾ, ਕਰਨਾ ਹੋਵੇ ਮੰਗਣਾ,
ਗਰੀਬ ਨਿਵਾਜ਼ ਗੁਸਈਆਂ ਕਹਿ ਕੇ ਫੇਰ ਖੁਲਾਇਓ ਕੰਗਣਾ।
ਵੇਲ ਖਲਾਇਓ ਕੰਗਣਾ, ਫੇਰ ਖਲਾਇਓ ਕੰਗਣਾ।
ਅੰਮ੍ਰਿਤ ਬਾਣੀ ਪਾਠ ਗੁਰਾਂ ਦਾ,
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 ਪਹਿਲਾਂ ਕਰ ਕਰਵਾਓ। ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ।
ਜੋ ਬੋਲੇ ਸੋ ਨਿਰਭੈ,
Guru Ravidass ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ। ਸੰਤ ਸਰਬੰਦਾਸ ਮਹਾਰਾਜ ਕੀ ਜੈ।